ਬਹੁਤ ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ। ਬਾਈ ਪ੍ਰਿਤਪਾਲ ਹੋਣਾਂ ਨੇ ਬਹੁਤ ਮਿਹਨਤ ਕੀਤੀ ਹੋਈ ਹੈ ਇੱਥੇ, ਬਾਕੀ ਵੀ ਸਾਰੇ ਜਿੰਨੇ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ, ਬੜਾ ਚੰਗਾ।
ਪਹਿਲਾ ਕੰਮ ਕੀ ਰਹੂਗਾ ਫਰੀਦਕੋਟ ਜੇ ਸੀਟ ਮਿਲ ਜਾਂਦੀ?
ਦੇਖੋ, ਸਭ ਮੇਰਾ ਆਪਣਾ ਜੇ ਮੈਂ ਕਹਾਂ ਤਾਂ ਮੈਨੂੰ ਮੈਨੂੰ ਐਨਵਾਇਰਮੈਂਟ ਨਾਲ ਬਹੁਤ ਪਿਆਰ ਹੈ। ਮੈਂ ਵਾਤਾਵਰਨ ਤੇ ਕੰਮ ਕਰਨਾ ਚਾਹੂੰਗਾ ਸਭ ਤੋਂ।
ਕਮੀ ਕੀ ਦੇਖੀ ਗਈ ਹੈ ਜੇ ਦੇਖਿਆ ਤਾਂ ਇੱਥੇ ਕੀ ਸੀ?
ਦਰਖਤ ਬਹੁਤ ਘੱਟ ਨੇ ਜੀ, ਬਹੁਤ ਜਿਹੜਾ ਆਲਾ ਦੁਆਲਾ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੋਣ ਤੇ ਮਤਲਬ ਪੂਰੀ ਕਨਸਟੀਚੁਐਂਸੀ ਦੇ ਵਿੱਚ ਹੈ ਨਾ, ਵੀ ਸਾਡੀ ਕਨਸਟੀਚੁਐਂਸੀ ਸਭ ਤੋਂ ਵੱਖਰੀ ਦਿਸੇ।
ਇਸ ਤਰ੍ਹਾਂ ਚਿਹਰੇ ਹੁੰਦੇ ਆ ਦੇਖੇ ਨੇ, ਸੰਨੀ ਦਿਓਲ ਜਿਸ ਤਰ੍ਹਾਂ ਪਿੱਛੇ ਦੇ ਪਿੱਛੇ ਦੇਖਦੇ ਨਹੀਂ ਮੁੱਦੇ ਭਾਵੇਂ ਗੁਆਚੇ ਦੇ ਹੋਏ ਕਿਤੇ ਤੁਹਾਡਾ ਵੀ
ਸਨੀ ਦਿਓਲ ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਮੈਂ ਤਾਂ ਇੱਥੇ ਹੀ ਰਹਿਣਾ ਹੈ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ ਹੈ।
ਜਿੱਤਣ ਤੋਂ ਬਾਅਦ ਬੜਾ ਰੁਝਾਨ ਵੱਧ ਜਾਂਦੇ ਆ ਜੋ ਮੇਰੇ ਕੇ ਉੱਪਰ।
ਨਹੀਂ ਨਹੀਂ, ਕੋਈ ਐਸਾ ਗੱਲ ਨਹੀਂ, ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨੇ ਰੁਝਾਨ, ਤਾਂ ਹੀ ਤਾਂ ਮੈਂ ਆਇਆ ਇੱਧਰ ਉਹ ਰੁਝਾਨ ਛੱਡ ਕੇ।
ਅਨਮੋਲ ਜੀ, ਤੁਸੀਂ ਕਿਹਾ ਵੀ ਅਹ ਟੋਪੀਆਂ ਦੇ ਬਦਲੇ ਮੈਨੂੰ ਵੋਟਾਂ ਦੇ ਦਿਓ, ਇਹ ਕਿਸ ਤਰ੍ਹਾਂ ਦੀ ਕਾਂਗਰਸ
ਇਹ ਦੇਖੋ ਜੀ, ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਹਾਂ ਇਸ ਕਨਸਟੀਚੁਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਦਾ ਨਾਨੀਆਂ ਪਿਆਰ ਦਿੰਦੀਆਂ ਸੀ, ਉਸ ਹਿਸਾਬ ਨਾਲ।
ਇੱਕ ਉਮੀਦ ਕਿੰਨੀ ਕੁ ਜਤਾਈ ਜਾ ਰਹੀ ਹੈ ਜੀ ਜਿਸ ਤਰ੍ਹਾਂ ਦੇਖ ਰਹੇ ਹੋ ਚੱਲੇ?
ਬਹੁਤ ਜ਼ਿਆਦਾ ਜੀ, ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ, ਚਾਹੇ ਅਹ, ਬਾਈ ਹੁਣੀ ਨੇ ਜਿਵੇਂ ਇੱਥੇ ਦੇ ਇੰਚਾਰਜ ਨੇ, ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਹੀ ਪਤਾ ਲੱਗ ਜਾਂਦਾ ਵਰਕਰਾਂ ਦਾ।
ਇੱਕ ਵਾਅਦੇ ਨੂੰ ਲੈ ਕੇ ਤੁਸੀਂ ਗੱਲ ਕੀਤੀ, ਵਾਅਦੇ ਸ਼ੁਰੂ ਕਰਤੇ ਨੇ, ਪਰ ਖਤਮ ਕਦੋਂ ਹੋਣਗੇ ਜੋ ਪੂਰੇ ਹੋ ਜਾਣਗੇ?
ਹਾਂਜੀ।
ਆਮ ਆਦਮੀ ਪਾਰਟੀ ਦੇ ਵਾਅਦੇ ਖਤਮ ਕਦੋਂ ਹੋਣਗੇ ਜੋ ਪੂਰੇ ਹੋਣਗੇ? ਕਿੰਨਾ ਚਿਰ ਲੱਗ
ਦੇਖੋ ਜੀ, ਅਹ, ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ ਤਿੰਨ ਸਾਲ ਪਏ ਨੇ, ਅਜੇ ਤਾਂ ਦੋ ਸਾਲ ਹੀ ਹੋਏ ਨੇ, ਉਹ ਤਿੰਨ ਸਾਲਾਂ 'ਚ ਬਹੁਤ ਕਰ ਦੇਣਗੇ।
ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਸਾਰੀ ਸਰਕਾਰਾਂ ਕਹਿੰਦੀ ਕਿਸਾਨ ਇਫੈਕਟ, ਕਿਸ ਤਰ੍ਹਾਂ ਲੱਗਦਾ?
ਜੀ। ਤੇ ਉਹੀ ਗੱਲ ਹੈ ਜੀ ਵੀ ਕ- ਕ- ਉਹ ਤਾਂ ਕਹਿੰਦੀਆਂ ਸੀ, ਪਰ ਹੈ ਕੌਣ ਉਹ ਤੁਹਾਨੂੰ ਅਹ, ਭਲੀ ਭਾਂਤ ਜਾਣ ਪਤਾ।
ਕੀ ਵਾਅਦਾ ਇੱਕ ਗਿੱਦੜਬਾਹਾ ਨਾਲ ਜਿਹੜਾ ਕਰਕੇ ਜਾਓ ਤੁਸੀਂ ਜਿਹੜਾ ਸਾਡੇ ਪਹਿਲ ਦੇ ਤੇ ਗਿੱਦੜਬਾਹਾ ਵਾਸਤੇ ਕੀ ਵਾਅਦਾ ਕਰਕੇ ਜਾਓਗੇ ਜਿਹੜਾ ਪੂਰਾ ਕਰਨਗੇ?
ਹਾਂਜੀ। ਜਿਹੜਾ ਵੀ ਹੁਣ ਮੈਂ ਸਾਰੀਆਂ ਕਨਸਟੀਟਿਊਸ਼ਨਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਹੁਣਾਂ ਨਾਲ, ਜਿਹੜਾ ਪ੍ਰਾਇਓਰਟੀ ਤੇ ਹੋਊਗਾ ਉਹੀ ਕਰਾਂਗੇ।
ਅਸੀਂ ਅੱਜ ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਉਹਦਾ ਬਿਗਲ ਵਗ ਚੁੱਕਿਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਸਾਡੀ ਜਿਹੜੀ ਅਸੀਂ ਮਸਲਾ ਲੈ ਕੇ ਅੱਜ ਇੱਥੋਂ ਦੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਉਹਨਾਂ ਤੱਕ ਜਿਹੜਾ ਅਸੀਂ ਮਸਲਾ ਅੱਜ ਪਹੁੰਚਾਇਆ ਆਪਦਾ, ਉਹਨੂੰ ਤੁਸੀਂ ਜਿਹੜਾ ਇਹ ਇਸ ਮੀਡੀਆ ਰਾਹੀਂ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਤੱਕ ਸਾਡਾ ਪਹੁੰਚਦਾ ਹੋਣਾ। ਸੋ ਅੱਜ ਦਾ ਜਿਹੜਾ ਸਾਡਾ ਮਸਲਾ ਇਹ ਵੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਸਾਡਾ ਡੀਪੂ ਹੋਲਡਰਾਂ ਦਾ ਜਿਹੜਾ ਰੁਜ਼ਗਾਰ ਜਿਹੜਾ ਉਹ ਖੋਇਆ ਜਾ ਰਿਹਾ। ਬਹੁਤ ਲੰਮੇ ਸਮੇਂ ਤੋਂ ਅਸੀਂ ਲੋਕਾਂ ਦੀ, ਗਰੀਬ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ। ਆਪਦੇ ਡੀਪੂਆਂ ਤੇ ਅਸੀਂ ਕਣਕ ਵੰਡਦੇ ਹਾਂ ਔਰ ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਉਹ ਕਣਕ ਫ੍ਰੀ ਵੰਡ ਰਹੇ ਹਾਂ। ਕੋਈ ਪੈਸਾ ਸਾਨੂੰ ਸਰਕਾਰ ਜਿਹੜਾ ਉਹਦਾ ਨਹੀਂ ਦੇ ਰਹੀ, ਕਿਉਂਕਿ ਜਿਹੜਾ ਕਮਿਸ਼ਨ ਸਾਡਾ ਸਰਕਾਰ ਨੇ ਤੈਅ ਕੀਤਾ ਉਹ ਪਿਛਲੇ ਦੋ ਦੋ ਤੇਰਾਂ ਤੇਰਾਂ ਮਹੀਨਿਆਂ ਤੋਂ, ਪੰਦਰਾਂ ਪੰਦਰਾਂ ਮਹੀਨਿਆਂ ਦਾ ਸਾਨੂੰ ਕੋਈ ਕਮਿਸ਼ਨ ਨਹੀਂ ਮਿਲਿਆ, ਔਰ ਜੋ ਮਿਲਦਾ ਤਾਂ ਉਹ ਸਿਰਫ ਸੰਤਾਲੀ ਰੁਪਏ ਕੁਆਂਟਲ ਦਾ ਸਾਨੂੰ ਕਮਿਸ਼ਨ ਮਿਲਦਾ। ਔਰ ਸਰਕਾਰ ਨੇ ਜਿਹੜੀ ਆਟਾ ਵੰਡਣ ਦੀ ਸਕੀਮ ਚਲਾਈ ਆ, ਉਹਦੇ ਵਿੱਚ ਸਰਕਾਰ ਜਿਹੜੇ ਨੇ ਸਰਕਾਰ ਨੇ ਮੁਲਾਜ਼ਮ ਰੱਖੇ ਆ, ਮਾਰਕਫੈੱਡ ਦੇ ਮੁਲਾਜ਼ਮ ਜਿਹੜੇ ਰੱਖੇ ਆ, ਥਰੂ ਵੰਡ ਰਹੀ ਆ ਉਹ ਰਾਸ਼ਨ। ਉਹਦੇ ਤੀਹ ਹਜ਼ਾਰ ਰੁਪਇਆ ਜਿਹੜਾ ਬੰਦਾ ਪਰਚੀ ਕੱਢਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, ਅੱਠ ਹਜ਼ਾਰ ਰੁਪਇਆ ਜਿਹੜਾ ਬੰਦਾ ਥੈਲੀ ਚੱਕ ਕੇ ਫੜਾਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, ਅੱਠ ਹਜ਼ਾਰ ਰੁਪਇਆ ਜਿਹੜਾ ਬੰਦਾ ਗੱਡੀ ਚਲਾ ਕੇ ਲਿਆਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਸੀ ਵੀ ਜੇ ਤੁਸੀਂ ਰਾਸ਼ਨ ਵੰਡਾਉਣਾ, ਤੁਹਾਡੀ ਸਕੀਮ ਚਲਾਉਣੀ ਹੈ, ਤੁਸੀਂ ਚਲਾਓ ਜੀ ਸਦਕੇ, ਸਰਕਾਰਾਂ ਸਕੀਮਾਂ ਚਲਾਉਂਦੀਆਂ ਹੁੰਦੀਆਂ, ਪਰ ਸਾਡਾ ਰੁਜ਼ਗਾਰ ਨਾ ਖੋਹ। ਜੇ ਆਟਾ ਵੰਡਣਾ ਡਿਪੂ ਵਾਲਿਆਂ ਨੂੰ ਦਿਓ, ਅਸੀਂ ਵੰਡਾਂਗੇ, ਸਾਨੂੰ ਪਤਾ ਹੈ ਵੀ ਕਿਵੇਂ ਵੰਡਣਾ। ਘਰ ਘਰ ਆਟਾ ਪਹੁੰਚਾਉਣ ਦੀ ਜਿਹੜੀ ਗੱਲ ਕੀਤੀ ਸੀ ਸਰਕਾਰ ਨੇ, ਉਹ ਬਿਲਕੁਲ ਗਰਾਊਂਡ ਪੱਧਰ ਤੇ ਉਹ ਫੇਲ ਆ। ਸਰਕਾਰ ਦੀ ਸਕੀਮ ਬਿਲਕੁਲ ਫੇਲ ਆ। ਕਿਸੇ ਵੀ ਇੱਕ ਵੀ ਇਨਸਾਨ ਨੂੰ ਘਰ ਦੇ ਵਿੱਚ ਆਟਾ ਨਹੀਂ ਦਿੱਤਾ ਗਿਆ। ਇੱਕ ਗੱਲ ਜ਼ਰੂਰ ਕਿ ਜਿਸ ਦਿਨ ਇਹ ਸਕੀਮ ਦੀ ਸਟਾਰਟਿੰਗ ਹੋਈ ਹੈ, ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੇ ਜਿਹੜੀਆਂ ਪੰਜ ਥੈਲੀਆਂ ਆਪਦੇ ਹੱਥ ਨਾਲ ਲੋਕਾਂ ਦੇ ਘਰਾਂ 'ਚ ਦਿੱਤੀਆਂ, ਉਸ ਤੋਂ ਬਾਅਦ ਇੱਕ ਵੀ ਥੈਲੀ ਸਾਬਤ ਕਰ ਦੇਣ ਕਿ ਅਸੀਂ ਕਿਸੇ ਦੇ ਘਰ ਜਾ ਕੇ ਦਿੱਤੀ ਆ, ਅਸੀਂ ਡਿਪੂ ਵੀ ਛੱਡਣ ਨੂੰ ਤਿਆਰ ਹੈ। ਸਾਡੀ ਸਰਕਾਰ ਤੋਂ ਮੰਗ ਇਹ ਆ ਕਿ ਜਿਹੜਾ ਸਾਡਾ ਰੁਜ਼ਗਾਰ ਨਾ ਖੋਹ ਕੇ ਸਾਡਾ ਰੁਜ਼ਗਾਰ ਨੂੰ ਬਹਾਲ ਰੱਖਿਆ ਜਾਵੇ। ਜਿਹੜੀ ਇਹ ਸਕੀਮ ਹੈ ਇਹ ਡਿਪੂ ਹੋਲਡਰਾਂ ਦੇ ਥਰੂ ਚਲਾਈ ਜਾਵੇ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।